ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, Apna Dairy Farm channel ਉੱਤੇ ਤੁਹਾਡੇ ਸਾਰੇ ਵੀਰਾਂ ਦਾ ਸਵਾਗਤ ਆ। ਅੱਜ ਆਪਾਂ ਪਿੰਡ ਬੁੱਢੇ ਤੇ ਪਹੁੰਚੇ ਆ ਪ੍ਰਭ ਵੀਰ ਕੋਲੋਂ, ਤੇ ਵੀਰ ਕੋਲ ਅੱਜ ਦੋ ਪਸ਼ੂ ਵਿਕਾਊ ਆ, ਇੱਕ ਵੈੜ ਖੀਰੀ ਤੇ ਇੱਕ ਤੋਕੜ ਗੱਬਣ ਮੱਝ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਿਹੜੇ ਵੀ ਵੀਰ ਭਰਾ ਨੇ ਕਿਸੇ ਨੇ ਸੂਏ ਸਵਾਏ ਪਹੂ ਲੈਣਾ ਹੋਵੇ ਤੇ ਸੂਏ ਸਵਾਏ ਪਹੂ ਦੀ ਦੋ ਟਾਈਮ ਦੀ ਚਵਾਈ ਕੀਤਾ ਕਰੋ ਤੇ ਗੱਬਣ ਪਹੂ ਦੀ ਥਣ ਟਿੱਪ ਕੇ ਚੈੱਕ ਪਾਸ ਕਰਕੇ ਤਸੱਲੀ ਕਰਕੇ ਫੇਰ ਲਓ। ਕਿਸੇ ਵੀ ਘਰੋਂ ਲੈਂਦੇ, ਵਪਾਰੀ ਕੋਲ ਲੈਂਦੇ, ਆਪਣੀ ਤਸੱਲੀ ਕਰਨ ਤੋਂ ਬਿਨਾਂ ਪਸ਼ੂ ਨਾ ਲਿਆ ਕਰੋ। ਤੇ ਮੇਰੇ ਭਰਾ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ, ਕਿਉਂਕਿ ਅਸੀਂ ਵੀਡੀਓ ਬਣਾ ਕੇ ਚੱਲ ਜਾਣਾ ਹੁੰਦਾ ਜੇ। ਅਸੀਂ ਸਿਰਫ ਦੋ ਕੁ ਮਿੰਟ ਆਉਂਦੇ ਜੇ, ਦਸ ਮਿੰਟ ਵੱਧ ਤੋਂ ਵੱਧ ਆ ਜਾਂਗੇ। ਤੁਸੀਂ ਰਕਮ ਤੁਸੀਂ ਲਾਉਣੀ ਹੈ ਤੇ ਤੁਸੀਂ ਆਪਣੀ ਤਸੱਲੀ ਕਰਨੀ ਜੇ। ਤੇ ਬਾਕੀ ਆਪਾਂ ਵੀਡੀਓ ਸ਼ੁਰੂਆਤ ਕਰਦੇ ਹਾਂ ਤੇ ਪ੍ਰਭ ਵੀਰ ਨਾਲ ਗੱਲਬਾਤ ਕਰਦੇ ਹਾਂ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਂ ਭਾਈ ਆਪਣਾ?
ਮੇਰਾ ਨਾਮ ਪ੍ਰਭਜੋਤ ਸਿੰਘ ਭਾਈ।
ਐਡਰੈਸ ਭਾਈ ਆਪਣਾ?
ਐਡਰੈਸ ਭਾਈ ਪਿੰਡ ਬੁੱਢਾ ਤੇ ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ।
ਤੇ ਨੰਬਰ ਦੱਸ ਦਿਓ ਭਾਈ ਆਪਣਾ।
ਨੇੜੇ ਬਿਆਸ ਪੈਂਦਾ ਜੀ ਆਪਣਾ।
ਨੰਬਰ ਦੱਸ ਦਿਓ ਭਾਈ ਆਪਣਾ।
ਮੋਬਾਈਲ ਨੰਬਰ ਜੀ ਅਠੱਤਰ ਸੈਂਤੀ ਸੋਲਾਂ ਅੱਸੀ ਤਰਤਾਲੀ, ਅਠੱਤਰ ਸੈਂਤੀ ਸੋਲਾਂ ਅੱਸੀ ਤਰਤਾਲੀ ਮੋਬਾਈਲ ਨੰਬਰ ਜੀ ਆਪਣਾ ਭਾਈ।
ਤੇ ਕਿੰਨੇ ਨਗ ਸੇਲ ਭਾਈ?
ਅੱਜ ਆਪਣੇ ਕੋਲ ਦੋ ਨਗ ਵਾ ਭਾਜੀ, ਇੱਕ ਖੀਰੀ ਵੈੜ ਜੇ ਜਰਸੀ ਦੀ, ਸੰਸਨੀਵਾਲ ਦੇ ਵੱਡੀ ਜਿਹੜੀ ਉੱਚੇ ਕੱਦ ਵਾਲੀ, ਉਹ ਉਹਦੇ ਸੀਮਨ ਦੀ ਆ। ਗਾਂ ਇਹਨੂੰ ਪੰਜਾਹ ਜ਼ੀਰੋ ਸੋਲਾਂ ਦਾ ਸੀਮਨ ਲੱਗਾ ਜੇ ਜਰਸੀ ਦਾ। ਖੀਰੀ ਵੈੜ ਜੇ, ਹਜੇ ਹਫਤਾ ਤੋਂ ਉੱਤੇ ਟਾਈਮ ਰਹਿੰਦਾ ਜੇ, ਅਠਾਰਾਂ ਕਿ ਸਤਾਰਾਂ ਤਰੀਕ ਨੂੰ ਦਿਨ ਪੂਰੇ ਜੇ। ਤੇ ਵੈੜ ਤੁਸੀਂ ਵੇਖ ਸਕਦੇ ਹੋ, ਲਾਗੋ ਕੈਮਰਾ ਮਿਲਾ ਕੇ ਵਿਖਾ ਦਿਓ ਵੀ ਵੈੜ ਪੰਜੀ ਪਲੱਸ ਚੱਲਣ ਵਾਲੀ ਹੈ। ਨਵਾਲੀ ਧਵਾਲੀ ਨਹੀਂ ਆ, ਹੁਣੇ ਹੀ ਆਈ ਆ। ਤੇ ਨਵਾਲੀ ਧਵਾਲੀ ਹੋਏ ਤੇ ਬੋਡੀ ਸ਼ਾਈਨ ਵੱਖਰੀ ਜੇ। ਖੀਰੀ ਵੈੜ ਵਾ, ਕੋਈ ਦੰਦ ਨਹੀਂ ਜੇ ਸੁੱਟਿਆ ਮੂੰਹ 'ਚ ਹਜੇ ਤੱਕ। ਤੇ ਬਾਕੀ ਤੁਹਾਨੂੰ ਤੋੜ ਕੇ ਵਿਖਾਉਨੇ ਆ ਵੈੜ। ਖੀਰੀ ਵੈੜ ਜੇ ਪੂਰੀ ਐ, ਮੈਂ ਕਹਿੰਦਾ ਵੀ ਕੋਕਾ ਪੀਸ ਜਿਹਨੂੰ ਕਹਿੰਦੇ ਆ। ਇਹ ਪੰਜੀ ਛੱਬੀ ਤੇ ਚੱਲਣ ਵਾਲੀ ਜੇ ਪਹਿਲਣੀ ਖੀਰੀ। ਬਰੀਡ ਡਿਮਾਂਡ ਭਾਈ ਅੱਸੀ ਹਜ਼ਾਰ ਰੁਪਇਆ ਕਰਦੇ ਆ, ਅੱਸੀ ਹਜ਼ਾਰ ਤੋਂ ਉੱਤੇ ਤਾਂ ਭਾਈ ਖਾ ਲਿਆ ਬਾਈ ਨੇ।
ਡਿਮਾਂਡ ਕੀ ਭਾਜੀ ਇਹਦੀ?
ਵੇਖੋ ਤੇ ਮਾਣ ਤਾਣ ਭਾਈ ਪੰਜ ਛੱਡ ਦਾਂਗੇ,
ਮਾਨ ਤਾਨ ਵਿੱਚੋਂ? ਠੀਕ ਹੈ ਜੀ।
ਪਝੱਤਰ ਦੀ ਕਰ ਦਾਂਗੇ। ਬਾਕੀ ਕੋਈ ਨਹੀਂ, ਫੋਨ ਲਾਵੇ ਵੀਰ ਮੇਰਾ, ਜਿੱਥੇ ਭਰਾ ਪਤਾ ਨਹੀਂ ਕਿੱਥੇ ਛੱਡ ਦੇਣੀ ਜੇ, ਪਰ ਬਹੁਤਾ ਜ਼ਿਆਦਾ ਵੀ ਨਹੀਂ ਮਾਣ ਤਾਣ ਹੋਣਾ ਵੀ ਵੀ ਬਹੁਤੇ ਥੱਲੇ ਬਹਿਣ, ਕੋਈ ਦੋ ਹਜ਼ਾਰ ਦੋ ਹਜ਼ਾਰ ਹੋਰ ਛੱਡ ਦਾਂਗੇ। ਬਾਕੀ ਕੋਈ ਫੋਨ ਲਾਵੇ। ਹੁਣ ਜੇ
ਚਲੋ ਨਾਲ ਫੀਡ ਦਾ ਬੋਰਾ ਦੇ ਦਿਓ ਇੱਕ।
ਫੀਡ ਜਿਹੜੀ ਚੱਲਣ ਦੀ ਉਹ ਨਾਲ ਹੀ ਦੇ ਦਾਂਗੇ ਬੋਰੀ ਜਿਹੜੀ ਆ।
ਠੀਕ ਹੈ।
ਬਾਕੀ ਸੀਲ ਠੰਡੀ ਫੁੱਲ ਜੇ ਭਾਈ, ਕੋਈ ਮਾਰਨ ਚੱਲਣ ਵਾਲੀ ਨਹੀਂ ਜੇ, ਏਦਾਂ ਦੀਆਂ ਵਹਿਣਾਂ ਆਉਂਦੀਆਂ ਨਹੀਂ ਜੇ।
ਚਲੋ ਹੁਣ ਮੱਝ ਦੀ ਦਿਓ ਡਿਟੇਲ ਭਾਈ।
ਆਹ ਤੁਹਾਨੂੰ ਵਿਖਾਣੇ, ਇੱਕ ਵਾਰੀ ਬਹਿ ਕੇ ਵਿਖਾਣਾ ਥੱਲੇ, ਕੈਮਰੇ ਕੋ ਨਾ ਬੈਠ ਡਰੇ ਜੋ ਮਰਜੀ। ਮੈਂ ਕਹਿੰਦਾ ਬਹੁਤ ਵੈੜ ਥੱਲੇ, ਜਿੱਦਾਂ ਮਰਜੀ ਵੈੜ ਥੱਲੇ ਬਹੁਤ, ਜਿੱਦਾਂ ਮਰਜੀ ਠੰਡੀ ਵੈੜ ਜੇ।
ਆ ਜੇ ਮੱਝ ਭਾਈ।
ਇਹਦੀ ਦੋ ਡਿਟੇਲ ਭਾਜੀ ਹੁਣ।
ਇਹਨੂੰ ਭਾਈ ਅਠਾਰਾਂ ਤਰੀਕ ਨੂੰ ਅੱਠਵਾਂ ਮਹੀਨਾ ਸ਼ੁਰੂ ਹੋ ਜਾਣਾ ਜੀ, ਸੱਤ ਮਹੀਨੇ ਪੂਰੇ ਜੇ। ਐ ਟਾਈਮ ਮਤਲਬ ਥਣ ਚੈੱਕ ਪਾਸ ਹੀ ਕਰਾਊਗੀ ਬਗਾਨੇ ਘਰ ਜਾ ਕੇ, ਠੀਕ ਹੈ ਜੀ। ਇੱਥੇ ਆਪਾਂ ਥਣ ਚੈੱਕ ਪਾਸ ਕਰਕੇ ਮੇਰਾ ਵੀਰ ਸਾਡੇ ਕੋਲ ਦੋ ਟਾਈਮ ਚ ਵਾਲੇ, ਐ ਟਾਈਮ ਦੁੱਧ ਤੇਰੇ ਕੋਲ ਚਾਰ ਲੀਟਰ ਹੈਗਾ ਜੀ।
ਇਹਦਾ ਕੀ ਪ੍ਰਾਈਸ ਭਾਜੀ?
ਰੇਟ ਇਹਦਾ ਭਾਈ ਅੱਸੀ ਹਜ਼ਾਰ ਰੁਪਈਆ।
ਠੀਕ ਹੈ ਜੀ। ਮਾਣ ਤਾਣ ਵਿੱਚੋਂ?
ਮਾਣ ਤਾਨ ਕੋਈ ਨਹੀਂ, ਕਰ ਦਾਂਗੇ ਭਾਈ। ਤੁਸੀਂ ਦੱਸੋ ਕਿੰਨੇ ਦੇ ਦਈਏ?
ਚਲੋ ਪੰਜ ਹਜ਼ਾਰ ਘਟਾ ਲਿਓ।
ਕੋਈ ਨਹੀਂ ਭਾਈ, ਪੰਜ ਹਜ਼ਾਰ ਛੱਡ ਦਾਂਗੇ ਤੁਹਾਡੇ ਘਰ, ਹੋਰ ਪੰਜ ਹਜ਼ਾਰ ਛੱਡ ਦਾਂਗੇ ਭਾਈ।
ਠੀਕ ਹੈ ਜੀ।
ਆ ਵੇਖ ਲਓ ਭਾਈ, ਮੈਂ ਵੇਖੋ ਫੁੱਲ ਰਾਜੀ ਜੇ। ਇਹ ਸੱਜਰ ਚੌਦਾਂ ਪੰਦਰਾਂ ਲੀਟਰ ਵਾਲੀ ਮੈਂ ਵਾਂ, ਵੇਖ ਲਓ ਤੁਸੀਂ। ਫੋਨ ਤੋਂ ਡਰਦੀ ਮੈਂ, ਕੈਮਰੇ ਤੋਂ ਡਰਦੀ ਜੀ ਮੈਂ।
ਫਿਰ ਜੀ ਸੂਆ ਕਿੰਨਵਾਂ ਮੱਝ ਦਾ?
ਭਾਈ ਇਹ ਤੀਜੇ ਸੂਣੀ ਜੇ ਹੁਣ, ਤੀਜੇ ਵਾਸਤੇ ਗੱਭਣ ਆ ਗਾਂ, ਤੀਜੇ ਸੂਣੀ ਆ।
ਠੀਕ ਹੈ ਜੀ।
ਹਾਂਜੀ।
ਅਖੀਰ ਭਾਈ ਦੇਣੀ ਕਿੰਨੇ ਦੀ ਮੱਝ ਤੁਸੀਂ?
ਭਾਈ ਅਖੀਰ ਜੇ ਕਰੀਏ ਗੱਲ ਸੱਤਰ ਦੀ ਕਰ ਦਾਂਗੇ।
ਸੱਤਰ ਦੀ?
ਹਾਂਜੀ।
ਪੂਰੇ ਪੂਰੇ ਦੀ?
ਪੂਰੇ ਪੂਰੇ ਸੱਤਰ ਦੀ।
ਥੋੜਾ ਬੜਾ ਮਾਣ ਤਾਣ।
ਅਠਾਹਠ ਹਜ਼ਾਰ ਦੀ ਦੇ ਦਾਂਗੇ, ਬਾਕੀ ਕੋਈ ਨਹੀਂ, ਕੋਈ ਫੋਨ ਕਰੇ ਵੀਰ, ਪਤਾ ਨਹੀਂ ਇਹ ਕਿੱਥੇ ਛੱਡ ਦੇਣੀ ਆ। ਫੋਨ ਕਰੇ ਮੇਰਾ ਭਰਾ ਜੀ।
ਚਲੋ ਠੀਕ ਹੈ ਜੀ। ਤੇ ਇੱਕ ਵਾਰੀ ਐਡਰੈਸ ਦੱਸ ਦਿਓ ਆਪਣਾ ਦੋਰੇ, ਨਾਲੇ ਕੰਟੈਕਟ ਨੰਬਰ।
ਐਡਰੈਸ ਆਪਣਾ ਭਾਈ ਪਿੰਡ ਬੁੱਢਾ ਥੇ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਨੇੜੇ ਬਿਆਸ ਪੈਂਦਾ ਹੈ ਆਪਾਂ ਨੂੰ। ਬਿਆਸ ਤੋਂ ਆਪਣਾ ਇੱਕ ਕਿਲੋਮੀਟਰ ਪਿੰਡ ਹਟਵਾਵਾ। ਤੇ ਮੋਬਾਈਲ ਨੰਬਰ ਭਾਈ ਆਪਣਾ ਇਹ ਅਠੱਤਰ ਸੈਂਤੀ ਸੋਲਾਂ ਅੱਸੀ ਤਰਤਾਲੀ, ਅਠੱਤਰ ਸੈਂਤੀ ਸੋਲਾਂ ਅੱਸੀ ਤਰਤਾਲੀ। ਤੇ ਵੈੜ ਵਿਖਾ ਦਿਓ ਇੱਕ ਵਾਰੀ ਵੀਰ ਜੀ ਫੇਰ ਤੋਂ। ਨਗੀਨਾ ਹੀ ਆ ਜਿਹੜਾ ਰੱਖ ਲੂਗਾ, ਮੈਂ ਕਹਿੰਦਾ ਵੀ ਬਰੀਡਾਂ ਹੀ ਆਉਣੀਆਂ ਵਾ, ਇਹ ਹੁੰਦੀਆਂ ਇਹ ਬਰੀਡਾਂ। ਹੁਣ ਨਵਾਲੀ ਧਵਾਲੀ ਉਹਦੀ ਸ਼ਾਈਨ ਵੱਖਰੀ ਹੋਣੀ ਸੀ, ਹੁਣ ਨਵਾਲਣ ਦਾ ਟਾਈਮ ਨਹੀਂ ਲੱਗਾ।